ਕੀਤਾ ਗਿਆ, ਸਾਰੀ ਵਿਥਿਆ ਦੱਸੀ। ਉਸ ਤੋਂ ਬਾਅਦ ਜਿਹੜਾ ਹੈ ਨੂਰਾ ਖਬਰ ਲੈ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਪਾਸ ਰਾਏਕੋਟ ਦੀ ਧਰਤੀ ਤੇ ਆਉਂਦਾ ਹੈ। ਰਾਏਕੋਟ ਦੀ ਧਰਤੀ ਤੇ ਜਦੋਂ ਆਉਂਦਾ ਹੈ, ਉਧਰੋਂ ਸੂਰਜ ਡੁੱਬਦਾ ਪਿਆ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਪਾਸ ਆ ਕੇ ਨੂਰਾ ਕਹਿਣ ਲੱਗਾ, ਮਹਾਰਾਜ, ਅੱਜ ਸੂਰਜ ਡੁੱਬਦਾ ਪਿਆ ਹੈ, ਆਪ ਜੀ ਦੀ ਕੁਲ ਦਾ ਨਾਸ ਹੋ ਗਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਨੂਰਿਆ, ਤੂੰ ਕਿਸੇ ਗੱਲ ਦੀ ਫਿਕਰ ਨਾ ਕਰ, ਮੈਂ ਸ਼ਾਮਾਂ ਨੂੰ ਖਬਰਾਂ ਸੁਣਨ ਦਾ ਆਦੀ ਹੋ ਚੁੱਕਾ। ਕਹਿਣ ਲੱਗੇ, ਜਿਸ ਦਿਨ ਮੇਰੇ ਪਿਤਾ ਦਾ ਸੀਸ ਦਿੱਲੀ ਦੀ ਧਰਤੀ ਤੋਂ ਆਇਆ ਜਾਂ ਦਿੱਲੀ ਦੀ ਧਰਤੀ ਤੇ ਸ਼ਹਾਦਤ ਹੋਏ, ਉਸ ਦਿਨ ਵੀ ਸ਼ਾਮਾਂ ਪਈਆਂ ਸਨ। ਜਿਸ ਦਿਨ ਮੇਰੇ ਪਿਤਾ ਦਾ ਸੀਸ ਚਾਂਦਨੀ ਚੌਂਕ ਦਿੱਲੀ ਤੋਂ ਜਿਹੜਾ ਹੈ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ, ਉਸ ਦਿਨ ਵੀ ਸ਼ਾਮਾਂ ਪਈਆਂ ਸਨ। ਜਿਸ ਦਿਨ ਮੇਰੇ ਪਿਤਾ ਦੇ ਸੀਸ ਦਾ ਸੰਸਕਾਰ ਹੁੰਦਾ ਹੈ, ਉਸ ਦਿਨ ਵੀ ਸ਼ਾਮਾਂ ਪਈਆਂ ਸਨ। ਤੇ ਕਹਿਣ ਲੱਗੇ, ਨੂਰਿਆ, ਖਬਰਾਂ ਸੁਣਨ ਦਾ ਆਦੀ ਹੋ ਚੁੱਕਾ। ਅਜੇ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ 8 ਪੋਹ ਵਾਲੇ ਦਿਨ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਦੋ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ, ਉਸ ਦਿਨ ਵੀ ਸ਼ਾਮਾਂ ਪਈਆਂ ਸਨ। ਤੇ ਨੂਰਿਆ, ਅੱਜ ਤੂੰ ਖਬਰ ਦੱਸ, ਅੱਜ ਤੋਂ ਬਾਅਦ ਸਦਾ ਵਾਸਤੇ ਤੁਰਕ ਰਾਜ ਦੀਆਂ ਜਿਹੜੀਆਂ ਨੇ ਉਹ ਸ਼ਾਮਾਂ ਪੈ ਜਾਣਗੀਆਂ। ਨੂਰਾ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਖਬਰ ਦੱਸਦਾ ਏ ਕਿ ਮਹਾਰਾਜ, ਤੁਹਾਡੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। 3 ਰਾਤਾਂ ਉੱਥੇ ਬਤੀਤ ਕਰਦੇ ਨੇ। ਕਿਵੇਂ ਭਾਈ ਮੋਤੀ ਰਾਮ ਦੀ ਸੇਵਾ ਕਰਦੇ ਨੇ, ਦੀਵਾਨ ਟੋਡਰਮਲ ਜੀ ਸੰਸਕਾਰ ਦੀ ਸੇਵਾ ਕਰਦੇ ਨੇ, ਕਿਵੇਂ ਜ਼ਾਲਮਾਂ ਨੇ ਜਿਹੜਾ ਹੈ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਦਿੱਤਾ, ਕਿਵੇਂ ਜਿਹੜਾ ਹੈ ਜ਼ਾਲਮਾਂ ਨੇ ਇੱਟ ਭੰਨਣ ਦੀ ਥਾਂ ਦੇ ਉੱਤੇ ਤੇਸੀ ਮਾਰ ਕੇ ਸਾਹਿਬਜ਼ਾਦਿਆਂ ਦੀਆਂ ਗੋਡਿਆਂ ਦੀਆਂ ਚੱਪਣੀਆਂ ਨੂੰ ਅਲੱਗ ਕਰ ਦਿੱਤਾ। ਸਾਰੀ ਵਿਥਿਆ ਦੱਸਦਾ ਪਿਆ ਏ। ਦੂਸਰੇ ਪਾਸੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੀਰ ਦੀ ਨੋਕ ਦੇ ਨਾਲ ਕਾਹੀ ਦਾ ਬੂਟੇ ਨੂੰ ਖਰੋਚਦੇ ਪਏ ਨੇ। ਉਧਰੋਂ ਖਬਰ ਦੀ ਸਮਾਪਤੀ ਹੁੰਦੀ ਹੈ। ਸਾਰੀਆਂ ਸੰਗਤਾਂ ਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਕਰਕੇ ਹੰਝੂ ਵਗਦੇ ਪਏ ਨੇ। ਜਦੋਂ ਹੰਝੂ ਵਗਦੇ ਪਏ ਨੇ, ਉਧਰੋਂ ਖਬਰ ਮੁੱਕਦੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਾਹੀ ਦੇ ਬੂਟੇ ਨੂੰ ਜਿਹੜਾ ਹੈ ਤੀਰ ਦੀ ਨੋਕ ਦੇ ਨਾਲ ਪੁੱਟ ਕੇ ਕਹਿਣ ਲੱਗੇ, ਅੱਜ ਤੋਂ ਤੁਰਕ ਰਾਜ ਦੀ ਜੜ੍ਹ ਪੁੱਟੀ ਗਈ। ਕੁਝ ਸਮੇਂ ਵਾਸਤੇ ਉੱਥੇ ਸਨਾਟਾ ਛਾ ਜਾਂਦਾ। ਫਿਰ ਰਾਏ ਕੱਲਾ ਕਹਿਣ ਲੱਗਾ, ਮਹਾਰਾਜ, ਮੈਂ ਵੀ ਤੁਰਕ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋ ਜਾਏ। ਕਹਿਣ ਲੱਗੇ, ਸਤਿਗੁਰੂ ਜੀ ਦੀ ਕੀਤੀ ਸੇਵਾ ਸਫਲੀ ਹੈ, ਜੇ ਕੋਈ ਚਿੱਤ ਲਾ ਕੇ ਕਰਦਾ ਏ ਤੇ ਉਸ ਨੂੰ ਮਿਲਦਾ ਕਿ ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋ ਜਾਏ, ਮਨ ਚਿੰਦੇ ਫਲਾਂ ਦੀ ਉਸ ਮਨੁੱਖ ਨੂੰ ਪ੍ਰਾਪਤੀ ਹੁੰਦੀ ਹੈ। ਹਉਮੈ ਉਸ ਮਨੁੱਖ ਦੇ ਅੰਦਰੋਂ ਜਿਹੜੀ ਹੈ ਮੁੱਕ ਜਾਂਦੀ ਹੈ, ਦੂਰ ਹੋ ਜਾਂਦੀ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਫਿਰ ਗੰਗਾ ਸਾਗਰ ਰੇਹਲ ਤੇ ਇੱਕ ਸ੍ਰੀ ਸਾਹਿਬ ਰਾਏ ਕੱਲੇ ਨੂੰ ਦੇਖ ਕੇ ਕਹਿਣ ਲੱਗੇ, ਜਿੰਨਾ ਚਿਰ ਇਹਨਾਂ ਦੀ ਸੇਵਾ ਕਰੇਗਾ, ਤੇਰਾ ਰਾਜ ਭਾਗ ਸਲਾਮਤ ਰਵੇਗਾ। ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ 21 ਪੋਹ ਦੀ ਰਾਤ ਨੂੰ ਜਿਹੜਾ ਹੈ ਰਾਏਕੋਟ ਦੀ ਧਰਤੀ ਤੋਂ ਅਗਲੇ ਪੜਾਅ ਦੇ ਲਈ ਰਵਾਨਾ ਹੁੰਦੇ ਨੇ। ਸਾਧ ਸੰਗਤ ਜੀ, ਗੱਲ ਨੂੰ ਨੇੜੇ ਕਰਾਂ।